ਗੱਲ ਕਰਾਂਗੇ ਸੋਸ਼ਲ ਮੀਡੀਆ ਦੀ। ਡੈਨਮਾਰਕ, ਯਾਨੀ ਕਿ ਆਊਟ ਆਫ ਕੰਟਰੀ ਹੈ ਡੈਨਮਾਰਕ, ਤਾਂ ਇੱਥੇ ਸੋਸ਼ਲ ਮੀਡੀਆ ਬੈਨ ਕਰਤਾ। ਕਿਉਂ ਕਰਤਾ? ਛੋਟੀ ਉਮਰ ਦੇ ਬੱਚੇ ਸੋਸ਼ਲ ਮੀਡੀਆ ਚਲਾਉਣ ਦੇ ਆਦੀ ਹੋ ਗਏ। ਤਾਂ ਇੱਥੋਂ ਦੀ ਜਿਹੜੀ ਰਿਪੋਰਟ ਆਈ ਹੈ, ਪੰਦਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਉੱਥੇ ਉਹਨੂੰ ਸੋਸ਼ਲ ਮੀਡੀਆ ਨਹੀਂ ਚਲਾ ਸਕਣਗੇ, ਨਾ ਫੇਸਬੁੱਕ, ਨਾ Instagram, YouTube, ਕੁਝ ਵੀ ਸੋਸ਼ਲ ਮੀਡੀਆ ਉਹ ਨਹੀਂ ਚਲਾ ਸਕਣਗੇ। ਤਾਂ ਮੋਬਾਈਲ ਤੇ ਸੋਸ਼ਲ ਮੀਡੀਆ, ਉਹਨਾਂ ਨੇ ਇਲਜ਼ਾਮ ਲਾਇਆ ਕਿ ਜਿਹੜਾ ਬੱਚਿਆਂ ਦਾ ਬਚਪਨ ਹੈ ਉਹ ਚੋਰੀ ਕਰ ਰਿਹਾ। ਬਿਲਕੁਲ ਸਹੀ ਇਲਜ਼ਾਮ ਲਾਇਆ ਹੈ। ਉੱਥੋਂ ਦੇ ਅੰਕੜੇ ਜਾਰੀ ਹੋਇਆ ਡੈਨਮਾਰਕ ਦੇ, ਤਾਂ ਉਹਦੇ ਵਿੱਚ ਗਿਆਰਾਂ ਤੋਂ ਲੈ ਕੇ ਉੱਨੀ ਸਾਲ ਦੀ ਉਮਰ ਦੇ ਸੱਠ ਪਰਸੈਂਟ ਮੁੰਡੇ ਆ ਜਿਹੜੇ ਉਹ ਆਪਣੇ ਖਾਲੀ ਸਮੇਂ ਦੇ ਵਿੱਚ ਆਪਣੇ ਦੋਸਤਾਂ ਨੂੰ ਨਹੀਂ ਮਿਲਦੇ, ਸੋਸ਼ਲ ਮੀਡੀਆ ਤੇ ਬਿਜ਼ੀ ਰਹਿੰਦੇ ਆ, ਸੋਸ਼ਲ ਮੀਡੀਆ ਚਲਾਉਂਦੇ ਆ। ਜੇ ਕਲਾਸ ਦੀ ਗੱਲ ਕਰੀਏ, ਸੱਤਵੀਂ ਕਲਾਸ ਦੇ ਬੱਚੇ ਨੇ। ਇਸ ਤੋਂ ਬਾਅਦ ਚੁਰਾਨਵੇਂ ਪਰਸੈਂਟ ਬੱਚੇ ਉਹ ਨੇ ਜਿਨ੍ਹਾਂ ਦੀ ਉਮਰ ਤੇਰਾਂ ਸਾਲ ਹੈ ਤੇ ਉਹਨਾਂ ਦੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਸੋਸ਼ਲ ਮੀਡੀਆ ਤੇ ਅਕਾਊਂਟ ਬਣ ਚੁੱਕੇ ਆ। ਤਾਂ ਇਹ ਸੋਸ਼ਲ ਮੀਡੀਆ, ਇਹ ਫੇਸਬੁੱਕਾਂ, ਇਹ ਸਨੈਪਚੈਟਾਂ, ਇਹ ਟਿਕਟੋਕਾਂ ਛੋਟੇ ਬੱਚਿਆਂ ਦਾ ਬਚਪਨ ਖਾ ਰਹੀਆਂ ਨੇ। ਬੱਚੇ ਆ ਜਿਹੜੇ ਗਰਾਊਂਡ ਦੇ ਵਿੱਚ ਨਹੀਂ ਜਾਂਦੇ। ਇੱਥੋਂ ਦਾ ਬੱਚਾ ਕਿਸੇ ਨਾ ਕਿਸੇ ਪ- ਦਿਸ਼ਾ ਵੱਲ ਜਾਂਦਾ ਹੁੰਦਾ ਹੈ। ਜੇ ਉਹਨੂੰ ਗਰਾਊਂਡ ਜਾਣ ਦੀ ਜਾਣ ਦੀ ਆਦਤ ਪਊ ਤਾਂ ਹੀ ਉਹ ਗਰਾਊਂਡ ਨਾਲ ਜੁੜੂਗਾ, ਤਾਂ ਹੀ ਕੋਈ ਖੇਡ ਦੀ ਚੋਣ ਕਰੂ। ਪਰ ਇਹ ਕੰਮ ਉਲਟ ਹੋ ਰਿਹਾ ਹੈ, ਚਾਹੇ ਆਪਣੇ ਪੰਜਾਬ 'ਚ ਹੈ ਜਾਂ ਫਿਰ ਆਊਟ ਆਫ ਕੰਟਰੀ ਹੈ। ਬੱਚੇ ਸੋਸ਼ਲ ਮੀਡੀਆ ਦੇ ਆਦੀ ਹੋ ਗਏ। ਕੋਈ ਫੇਸਬੁੱਕ ਤੇ ਬੈਠਾ ਹੈ, ਕੋਈ YouTube ਤੇ ਬੈਠਾ ਹੈ, ਕੋਈ ਰੀਲਾਂ ਦੇਖੀ ਜਾਂਦਾ ਹੈ, ਕੋਈ ਸਨੈਪਚੈਟ ਚਲਾਈ ਜਾਂਦਾ ਹੈ, ਕੋਈ Instagram ਚਲਾਈ ਜਾਂਦਾ ਹੈ, ਕੋਈ ਗੇਮਾਂ ਖੇਡੀ ਜਾਂਦਾ ਹੈ। ਤਾਂ ਉੱਥੇ ਬੈਨ ਕਰਤਾ, ਤਾਂ ਆਪਣੇ ਵੀ ਇਹ ਸਿਸਟਮ ਦੇ ਵਿੱਚ ਸੁਧਾਰ ਕਰਨਾ ਪਊ। ਬਾਕੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।